ਹਾਂਜੀ ਦੋਸਤੋ, ਕਿੱਦਾਂ ਹਰੇ? ਮੈਂ ਤੁਹਾਡਾ NAVDEEP DABRIKHANE ਵਾਲਾ ਤੇ ਅੱਜ ਆਪਾਂ ਆਏ ਸੀ ਪਿੰਡ ਦਬੜੀਖਾਨੇ ਦੇ ਸਰਕਾਰੀ ਪ੍ਰਾਇਮਰੀ ਸਕੂਲ ਦੇ ਵਿੱਚ। ਸੋ ਬੱਚਿਆਂ ਦੀਆਂ ਗੇਮਾਂ ਚੱਲ ਰਹੀਆਂ ਤੇ ਆਪਾਂ ਲੈਂਦੇ ਹਾਂ ਜਾਣਕਾਰੀ ਆਪਣੇ ਟੀਚਰ ਸਾਹਿਬਾਨਾਂ ਤੋਂ। ਸਾਡੇ ਟੀਚਰ, ਹੈਡ ਟੀਚਰ ਨੇ ਅ, ਸਨੀ ਛੇਤੀਆ ਜੀ, ਉਹਨਾਂ ਦੇ ਨਾਲ ਕਰਦੇ ਹਾਂ ਗੱਲਬਾਤ, ਕਿੱਦਾਂ ਪ੍ਰਦਰਸ਼ਨ ਹੋ ਰਿਹਾ, ਕਿੱਦਾਂ ਦੀ ਤਿਆਰੀ ਅੱਗੇ, ਕਿੱਦਾਂ ਦੀ ਪਲੈਨਿੰਗ ਆ। ਆਓ ਫਿਰ ਮਿਲਦੇ ਹਾਂ ਸਨੀ ਛੇਤੀਆ ਜੀ ਨਾਲ। ਦੋਸਤੋ, ਆਓ ਆਪਾਂ ਕਰਦੇ ਹਾਂ ਗੱਲ ਸਾਡੇ ਸਰਕਾਰੀ ਪ੍ਰਾਇਮਰੀ ਸਕੂਲ ਦੇ ਹੈੱਡ ਟੀਚਰ ਸਨੀ ਛੇਤੀਆ ਜੀ ਨਾਲ। ਸਤਿ ਸ਼੍ਰੀ ਅਕਾਲ ਜੀ ਸਰ ਜੀ।
ਸਤਿ ਸ੍ਰੀ ਅਕਾਲ ਸਰ ਜੀ।
ਹੋਰ ਠੀਕ ਠਾਕ ਹੋ ਜੀ?
ਹਾਂ, ਵਧੀਆ ਵਧੀਆ ਸਰ।
ਸੋ ਸਰ ਜੀ, ਕਿਵੇਂ ਚੱਲ ਰਹੀਆਂ ਗੇਮਾਂ ਬੱਚਿਆਂ ਦੀਆਂ?
ਗੇਮਾਂ ਬਹੁਤ ਵਧੀਆ ਚੱਲ ਰਹੀਆਂ ਸਰ।
ਠੀਕ ਹੈ ਜੀ।
ਬੱਚੇ ਵਧੀਆ ਪਰਫੋਰਮ ਕਰ ਰਹੇ ਆ।
ਹਾਂਜੀ, ਤੇ ਸਰ ਜੀ ਆਪਣਾ ਬੱਚੇ ਮੰਨ ਲਓ ਵੀ ਹੁਣ ਤੱਕ ਕਿੱਥੋਂ ਕਿੱਥੋਂ ਤੱਕ ਖੇਡ ਆਏ, ਬਲਾਕ ਜਾਂ
ਹੁਣ ਜ਼ਿਲ੍ਹਾ ਲੈਵਲ ਦੀ ਤਿਆਰੀ ਚੱਲ ਰਹੀ ਹੈ ਜੀ ਆਪਣੀ।
ਜ਼ਿਲ੍ਹਾ ਲੈਵਲ ਦੀ?
ਹਾਂਜੀ ਹਾਂਜੀ।
ਕਿੰਨੇ ਬੱਚੇ ਆ ਜੀ ਆਪਣੇ ਜਿਹੜੇ ਜ਼ਿਲ੍ਹਾ ਲੈਵਲ ਦੇ ਵਿੱਚ ਖੇਡਣ ਜਾ ਰਹੇ ਆ?
ਕਬੱਡੀ ਦੇ ਬੱਚੇ ਖੇਡਣ ਜਾਣਗੇ ਜੀ, ਬਾਕੀ ਹਜੇ ਗੇਮਾਂ ਪਈਆਂ, ਐਥਲੈਟਿਕਸ ਦੀਆਂ ਗੇਮਾਂ ਪਈਆਂ ਜਿਹੜੀਆਂ ਬਲਾਕ ਲੈਵਲ ਦੀਆਂ ਹੋਣੀਆਂ ਜੀ।
ਠੀਕ ਹੈ ਜੀ। ਠੀਕ ਹੈ ਜੀ।
ਸਤਾਈ ਤਰੀਕ ਨੂੰ ਚੰਦਭਾਨ ਹੋਣੀਆਂ। ਉਸ ਤੋਂ ਬਾਅਦ ਪਤਾ ਲੱਗੂਗਾ ਜੀ ਐਥਲੈਟਿਕਸ ਦੇ ਕਿੰਨੇ ਬੱਚੇ ਜਾਂਦੇ ਆ।
ਅੱਛਾ ਜੀ। ਠੀਕ ਹੈ ਜੀ। ਸੋ ਮ- ਕੋਈ ਦਿੱਕਤ ਆ ਰਹੀ ਹੈ ਤੁਹਾਨੂੰ?
ਦਿੱਕਤ ਆਹੀ ਹੈ ਜੀ, ਸਕੂਲ ਦੇ ਵਿੱਚ ਪ੍ਰੋਪਰ ਖੇਡ ਦਾ ਮੈਦਾਨ ਨਹੀਂਗਾ ਜੀ।
ਹਾਂਜੀ।
ਜੇ ਖੇਡ ਦਾ ਮੈਦਾਨ ਹੋਵੇ ਤਾਂ ਪ੍ਰੋਪਰ ਬੱਚੇ ਦੀ ਪ੍ਰੈਕਟਿਸ ਹੋਵੇ ਤਾਂ ਉਹ ਜ਼ਿਲ੍ਹਾ ਕੀ, ਸਟੇਟ ਕੀ ਤੇ ਹੋ ਸਕਦਾ ਦੇਸ਼ ਵਾਸਤੇ ਹੀ ਖੇਲ ਜਾਣ।
ਠੀਕ ਹੈ ਜੀ। ਹਾਂਜੀ ਹਾਂਜੀ।
ਹਾਂਜੀ, ਤਾਂ ਖੇਡ ਦੇ ਮੈਦਾਨ ਦੀ ਘਾਟ ਹੈ ਜੀ ਸਕੂਲ ਨੂੰ।
ਠੀਕ ਹੈ ਜੀ। ਤੇ ਮੰਨ ਲਓ ਜੀ ਕਿੱਦਾਂ ਆਪਾਂ ਨੂੰ ਕਿੰਨੀ ਜਗ੍ਹਾ ਚਾਹੀਦੀ ਹੈ ਕਿ? ਹਾਂਜੀ।
ਲੇਕਿਨ ਟਰੈਕ ਜਿੰਨੀ ਜਗ੍ਹਾ ਹੋਵੇ ਵੀ ਛੇ ਸੌ ਮੀਟਰ ਦਾ ਟਰੈਕ ਬਣ ਜੇ। ਛੇ ਸੌ ਮੀਟਰ ਦਾ ਟਰੈਕ ਬਣੇ ਬਾਅਦ ਬਾਕੀ ਤਾਂ ਚਲੋ ਐਡਜਸਟਮੈਂਟ ਹੋ ਜਾਂਦੀ ਹੈ ਜੀ।
ਠੀਕ ਹੈ ਜੀ। ਹਾਂਜੀ ਹਾਂਜੀ।
ਬਾਕੀ ਜੋ ਸਰਕਾਰ ਦੀ ਮੁਹਿੰਮ ਚੱਲ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ, ਯੁੱਧ ਨਸ਼ਿਆਂ ਵਿਰੁੱਧ ਤਾਂ ਤਾਂ ਹੀ ਹੋਊਗਾ ਜੇ ਬੱਚਿਆਂ ਨੂੰ ਨਸ਼ਿਆਂ ਤੋਂ ਤਾਂ ਹਟਾ ਪਾਵਾਂਗੇ ਨਾ ਤੇ ਬੱਚਿਆਂ ਨੂੰ ਖੇਡਾਂ ਦੀ ਤਰਫ ਅੱਗੇ ਲੈ ਕੇ ਜਾਵਾਂਗੇ।
ਹਾਂਜੀ। ਹਾਂਜੀ। ਠੀਕ ਹੈ ਜੀ ਸਰ ਜੀ।
ਤਾਂ ਖੇਡਾਂ ਵਾਸਤੇ ਗਰਾਊਂਡ ਚਾਹੀਦਾ ਜੀ ਸਕੂਲ ਨੂੰ।
ਹਾਂਜੀ ਹਾਂਜੀ। ਸੋ ਸਰ ਆਪਾਂ ਹੁਣ ਫਿਰ ਜਿਹੜੀ ਇਹਨਾਂ ਦੀ ਤਿਆਰੀ ਕਰਾ ਰਹੇ ਹਾਂ, ਉਹ ਕਿੱਥੇ ਕਰਾਉਣੇ ਤੁਸੀਂ ਫਿਰ?
ਉਹ ਹੁਣ ਸਰ ਆਪਾਂ ਇਹਨਾਂ ਨੂੰ ਵਾੜਾ ਭਾਈ ਕੇ ਲੈ ਕੇ ਜਾਂਦੇ ਹਾਂ ਜੀ।
ਅੱਛਾ, ਡੇਲੀ?
ਉੱਥੇ ਤਿਆਰੀ ਹੋ ਰਹੀ ਹੈ, ਹਾਂਜੀ।
ਠੀਕ ਹੈ ਜੀ। ਸੋ ਬਾੜੇ ਭਾਈ ਕੇ ਗਰਾਊਂਡ ਹੈਗਾ ਵੱਡਾ?
ਹਾਂ, ਵਾੜੇ ਭਾਈ ਕੇ ਗਰਾਊਂਡ ਹੈਗਾ ਸਰ।
ਠੀਕ ਹੈ ਜੀ। ਮੇਨ ਸਮੱਸਿਆ ਵੀ ਗਰਾਊਂਡ ਦੀ ਆ, ਘੱਟੋ ਘੱਟ ਚਾਰ ਸੌ ਮੀਟਰ ਦੀ ਟਰੈਕ ਵਾਲਾ ਤਾਂ ਹੋਵੇ।
ਹਾਂ, ਗਰਾਊਂਡ ਹੋਵੇ ਤਾਂ ਸਰ ਇਹ ਵੀ ਹਫ਼ਤਾਵਾਰ ਵੀ ਬੱਚੇ ਨੂੰ ਪੂਰੇ ਸਾਲ ਦੇ ਵਿੱਚ ਜਿਵੇਂ ਸ਼ਨੀਵਾਰ ਸ਼ੁੱਕਰਵਾਰ ਦੋ ਦਿਨ ਬੱਚੇ ਨੂੰ ਵੀ ਮਤਲਬ ਪ੍ਰੈਕਟਿਸ ਕਰਾਉਂਦੇ ਰਹੋ, ਤਾਂ ਕਿ ਜਦੋਂ ਵੀ ਖੇਡਾਂ ਆਉਣ ਬੱਚੇ ਪਹਿਲਾਂ ਤੋਂ ਹੀ ਤਿਆਰ ਹੋਣ।
ਹਾਂਜੀ। ਠੀਕ ਹੈ ਜੀ।
ਜੇ ਹੁਣ ਗਰਾਊਂਡ ਹੀ ਨਾ ਹੋਊਗਾ ਤਾਂ ਬੱਚੇ ਕਿੱਥੋਂ ਤਿਆਰ ਹੋਣਗੇ?
ਠੀਕ ਹੈ ਜੀ। ਠੀਕ ਹੈ ਜੀ। ਸੋ ਮੇਨ ਜਿਹੜੀ ਦਿੱਕਤ ਗਰਾਊਂਡ ਦੀ ਆ ਰਹੀ ਹੈ।
ਬਿਲਕੁਲ ਬਿਲਕੁਲ ਸਰ, ਦਿੱਕਤ ਗਰਾਊਂਡ ਦੀ।
ਬੱਚੇ ਵਧੀਆ ਪਰਫੋਰਮੈਂਸ ਕਰ ਰਹੇ।
ਬੱਚੇ ਵਧੀਆ ਪਰਫੋਰਮ ਕਰ ਰਹੇ ਤੇ ਅੱਗੇ ਵੀ ਕਰਨਗੇ, ਲੇਕਿਨ ਜਗ੍ਹਾ ਸੁਟੇਬਲ ਤੇ ਪ੍ਰੋਪਰ ਨਾ ਹੋਣ ਕਰਕੇ ਬੱਚਿਆਂ ਦੀ ਪ੍ਰੈਕਟਿਸ ਦੇ ਅਭਾਵ ਦੇ ਵਿੱਚ ਬੱਚੇ ਅੱਗੇ ਨਹੀਂ ਜਾ ਪਾ ਰਹੇ।
ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ। ਅਤੇ ਸਰ ਸਕੂਲ ਦੇ ਵਿੱਚ ਵਧੀਆ ਚੱਲ ਰਿਹਾ ਹੁਣ ਪੜ੍ਹਾਈ ਪੜੂਈ?
ਸਕੂਲ ਦੇ ਵਿੱਚ ਵਧੀਆ ਚੱਲ ਰਿਹਾ ਜੀ, ਬਹੁਤ ਵਧੀਆ, ਸਾਰਾ ਚੀਜ਼ ਵਧੀਆ ਚੱਲ ਰਹੀ ਹੈ, ਪੜ੍ਹਾਈ ਪੜੂਈ ਵਧੀਆ।
ਠੀਕ ਹੈ।
ਸਿਰਫ ਥੋੜ੍ਹਾ ਬਸ ਗਰਾਊਂਡ ਦਾ ਹੋਵੇ ਤਾਂ ਬੱਚੇ ਖੇਡਾਂ 'ਚ ਵੀ ਅੱਗੇ ਹੋ ਜਾਣਗੇ।
ਠੀਕ। ਸੋ ਸਾਡੇ ਨਾਲ ਸੀ ਜੀ ਸਾਡੇ ਸਰ ਸਨੀ ਸੇਤੀਆ ਜੀ। ਅਤੇ ਸੋ ਅਸੀਂ ਬੇਨਤੀ ਕਰਦੇ ਹਾਂ ਪਿੰਡ ਦੇ ਸਰਪੰਚ ਸਾਹਿਬ, ਸਮੁੱਚੀਆਂ ਗ੍ਰਾਮ ਪੰਚਾਇਤਾਂ ਨੂੰ ਵੀ ਆਪਣੇ ਪਿੰਡ ਦੇ ਵਿੱਚ ਵੱਡਾ ਕੋਈ ਗਰਾਊਂਡ ਜਿਹੜਾ ਬਣਾ ਕੇ ਦਿੱਤਾ ਜਾਵੇ ਕਿ ਆਪਾਂ ਬੱਚਿਆਂ ਦੇ ਆਉਣ ਵਾਲੇ ਭਵਿੱਖ ਨੂੰ ਵਧੀਆ ਬਣਾ ਸਕੀਏ।